ਨਾਮ ਦੱਸੋ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਬਲਬੀਰ ਕੌਰ।
ਹੂੰ ਮੈਮ, ਜਿਹੜੀ ਕਿਤਾਬ ਲਿਖੀ ਹੈ, ਕੀ ਹੈ ਇਸ ਕਿਤਾਬ ਦੇ ਵਿੱਚ, ਕੀ ਨਾਮ ਹੈ ਇਹਦਾ ਜੀ?
ਇਹਦੇ ਵਿੱਚ ਗੁਰਮਤਿ ਜੋਤ ਸਿਧਾਂਤ ਉਸਾਰ, ਦੂਸਰੀ ਕਿਤਾਬ ਦਾ ਨਾਮ ਗੁਰਮਤਿ ਜੋਤ ਸਿਧਾਂਤ ਪਸਾਰ ਤੇ ਨਿਰੰਤਰਤਾ।
ਹੂੰ ਕੀ ਹੈ, ਕਿ ਮੈਸੇਜ ਕੀ ਜਾਂਦਾ ਇਹਦੇ ਨਾਲ ਜਿਹੜੀ ਤੁਸੀਂ ਕਿਤਾਬ ਲਿਖੀ ਹੈ ਜੀ?
ਮੈਸੇਜ ਇਹ ਕਿ ਸਭ ਨੂੰ ਜੋਤ ਦਾ ਪਤਾ ਲੱਗੇ ਤੇ ਜੋਤ ਅਸੀਂ ਜਗਾਉਣੀ ਹੈ।
ਕਿੰਨਾ ਕੁ ਸਮਾਂ ਲੱਗ ਗਿਆ ਤੁਹਾਨੂੰ ਇਹ ਕਿਤਾਬ ਲਿਖਣ ਨੂੰ?
ਬਹੁਤ ਸਮਾਂ ਲੱਗ ਗਿਆ, ਵਿੱਚ ਵਿੱਚ ਬਿਮਾਰ ਹੋ ਗਈ ਸੀ।
ਹੂੰ
ਪੰਜ ਪੰਜ ਤਰੀਕ ਨੂੰ ਸ਼ੁਰੂ ਕੀਤਾ, ਪਹਿਲਾਂ ਕੰਪਿਊਟਰ ਸਿੱਖਿਆ ਅਤੇ ਫਿਰ ਕੰਪਿਊਟਰ ਸਿੱਖਣ ਤੋਂ ਬਾਅਦ ਹੌਲੀ ਹੌਲੀ ਲਿਖਣਾ ਸ਼ੁਰੂ ਕੀਤਾ।
ਅੱਜ ਪਰਿਵਾਰ ਦੇ ਮੈਂਬਰ ਇਕੱਠੇ ਹੋਏ, ਕਿਤਾਬ ਰਿਲੀਜ਼ ਹੋਈ, ਕਿੰਨੇ ਖੁਸ਼ੀ ਹੋ ਰਹੀ ਹੈ ਤੁਹਾਨੂੰ ਅੱਜ?
ਬਹੁਤ ਖੁਸ਼ ਹੋ ਰਹੀ ਹਾਂ, ਬਹੁਤ ਖੁਸ਼ ਹੋ ਰਹੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਜਿਹੜੇ ਇਸ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਨੇ, ਆਪਣੀ ਕਿਤਾਬਾਂ ਤੋਂ, ਪੜ੍ਹਾਈਆਂ ਤੋਂ?
ਬਸ ਨੋ ਨਹੀਂ, ਐਸੀ ਗੱਲ ਨਹੀਂ ਹੈ, ਕੋਈ ਦੂਰ ਨਹੀਂ ਹੋ ਰਿਹਾ ਅਤੇ ਉਹਨਾਂ ਨੂੰ ਬਸ ਇਹੀ ਕਹਿ ਰਹੀ ਹਾਂ ਕਿ ਕਿਤਾਬਾਂ ਪੜ੍ਹੋ ਅਤੇ ਇਹ ਗੁਰਮਤਿ ਸਿਧਾਂਤ ਦੀ ਕਿਤਾਬ ਜ਼ਿਆਦਾ ਪੜ੍ਹੋ।
ਹੂੰ ਹੂੰ
ਤੇ ਮੈਮ, ਜੇ ਕਿਸੇ ਨੇ ਬੁੱਕਸ ਲੈਣੀ ਹੋਣ ਤੁਹਾਡੇ ਤੋਂ, ਕਿੱਥੇ ਪਰਚੇਜ਼ ਕਰ ਸਕਦਾ? ਕਿੱਥੇ ਕੋਈ ਪਾਰਟੀਕੂਲਰ ਜਗ੍ਹਾ ਵੀ ਨਿਰਧਾਰਿਤ ਕੀਤੀ ਗਈ ਇਸ ਜਗ੍ਹਾ ਤੇ ਕਿਵੇਂ ਪਰਚੇਜ਼ ਲੈ ਸਕਦਾ ਬੁੱਕ ਨੂੰ?
ਉਹ ਪਬਲਿਸ਼ਰ ਹੈ ਬੇਟਾ, ਨਾਮ ਗ੍ਰੇਸ਼ੀਅਸ।
ਹਾਂ, ਪਬਲਿਸ਼ਰ ਪਬਲਿਸ਼ਰ।
ਉਹ ਕੋਈ ਨਹੀਂ ਬੋਲਿਆ ਜਾਂਦਾ, ਠੀਕ ਹੈ ਮੈਮ।
ਅੱਛਾ ਬੇਟਾ, ਇੱਧਰ ਡਾਕਟਰ ਸਾਹਿਬ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਸਮਾਗਮ ਵਿੱਚ ਪਹੁੰਚ ਕੇ ਪ੍ਰੋਫੈਸਰ ਬਲਵੀਰ ਕੌਰ ਹੁਣਾਂ ਦੀ ਪੁਸਤਕ ਜੋਤ ਸਿਧਾਂਤ ਪਸਾਰ ਤੇ ਨਿਰੰਤਰਤਾ, ਇਹ ਬਹੁਤ ਵਡਮੁੱਲਾ ਖਜ਼ਾਨਾ ਹੈ। ਮੈਂ ਸਮਝਦਾ ਕਿ ਸਾਡੇ ਜਿਹੜੇ ਸਿੱਖ ਵਿਦਵਾਨਾਂ ਲਈ ਇਹ ਮਾਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਜਿਹੜਾ ਕਾਰਜ ਹੈ, ਖੋਜ ਕਾਰਜ ਹੈ, ਪ੍ਰੋਫੈਸਰ ਬਲਵੀਰ ਕੌਰ ਹੁਣਾਂ ਨੇ ਕੀਤਾ ਹੈ ਕਿ ਜਿਹੜਾ ਸਾਡੇ ਸਾਰਿਆਂ ਲਈ ਬਹੁਤ ਜ਼ਿਆਦਾ ਸਹਾਈ ਹੋਵੇਗਾ। ਮੇਰੀ ਸਾਰੀ ਸੰਗਤ ਨੂੰ, ਸਾਰੇ ਨੌਜਵਾਨਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਅਜਿਹੇ ਜਿਹੜੀਆਂ ਅਹਿਮ ਪੁਸਤਕਾਂ ਨੇ, ਉਹਨਾਂ ਨੂੰ ਜ਼ਰੂਰ ਪੜ੍ਹਨ। ਬਹੁਤ ਬਹੁਤ ਸ਼ੁਕਰੀਆ।
ਜੋਤ ਸਿਧਾਂਤ ਉਸਾਰ ਦੋ ਭਾਗਾਂ ਵਿੱਚ ਇਹ ਪੁਸਤਕ ਪ੍ਰਾਪਤ ਹੋਈ ਹੈ ਸਾਨੂੰ। ਮੈਂ ਇਸ ਸਮਾਗਮ ਦਾ ਹਿੱਸਾ ਬਣਨ ਤੇ ਬਹੁਤ ਖੁਸ਼ੀ ਦਾ ਅਨੁਭਵ ਕਰ ਰਹੀ ਹਾਂ। ਗੁਰਮਤਿ ਦੇ ਸਿਧਾਂਤਾਂ ਤੇ ਸੰਕਲਪਾਂ ਸੰਬੰਧੀ ਅਜਿਹੀਆਂ ਗੰਭੀਰ ਪੁਸਤਕਾਂ ਨੂੰ ਹਮੇਸ਼ਾ ਸਿੱਖ ਜਗਤ ਤੇ ਅਕਾਦਮਿਕ ਜਗਤ ਵੱਲੋਂ ਜੀ ਆਇਆਂ ਕਹਿਣਾ ਬਣਦਾ ਹੈ। ਉਮੀਦ ਕਰਦੇ ਹਾਂ ਡਾਕਟਰ ਬਲਬੀਰ ਕੌਰ ਹੋਰੀ ਇਸੇ ਨਿਰੰਤਰਤਾ ਵਿੱਚ ਹੋਰ ਗੰਭੀਰ ਪ੍ਰੋਜੈਕਟਾਂ ਨਾਲ ਜੁੜੇ ਰਹਿਣਗੇ। Thank you ਜੀ।
ਬੋਲਾ, ਕੀ ਨਾਮ ਹੈ ਸਰ ਆਪਣਾ?
ਡਾਕਟਰ ਸ਼ਮਸ਼ੇਰ ਸਿੰਘ।
ਅੱਜ ਬੁੱਕ ਰਿਲੀਜ਼ ਹੋਈ ਹੈ, ਕਿਵੇਂ ਦਾ ਤੁਸੀਂ ਦੇਖਦੇ ਹੋ, ਕਿਵੇਂ ਦੀ ਬੁੱਕ ਹੈ?
ਇਸ ਬੁੱਕ ਨੂੰ ਮੈਨੂੰ ਥੋੜ੍ਹਾ ਪੜ੍ਹਨ ਦਾ ਮੌਕਾ ਮਿਲਿਆ, ਸਾਰਾ ਨਹੀਂ ਪੜ੍ਹ ਸਕਿਆ, ਔਰ ਇਸ ਨੇ ਕਿਉਰਿਓਸਿਟੀ ਹੈ, ਜਾਣਨ ਦੀ ਇੱਛਾ ਕਿ ਇਸ ਨੂੰ ਮੈਂ ਸਾਰੀ ਨੂੰ ਪੜ੍ਹਾਂ। ਸਮਾਂ ਥੋੜ੍ਹਾ ਸੀ, ਲੇਕਿਨ ਮੈਂ ਸਾਰੀ ਬੁੱਕ ਨੂੰ ਪੜ੍ਹ ਕੇ ਇਸ ਦੇ ਬਾਰੇ ਰਿਵਿਊ ਕਰੂੰਗਾ। ਇਸ ਦੇ ਬਾਰੇ ਕਿਸੇ ਸਟੂਡੈਂਟ ਜਿਹੜਾ ਕੰਪੀਟੈਂਟ ਹੋਏਗਾ, ਉਹਨੂੰ ਮੈਂ ਇਸ ਦਾ ਪ੍ਰੋਜੈਕਟ ਵੀ ਦੇ ਦਿਆਂਗਾ ਕਿ ਤੁਸੀਂ ਇਸ 'ਤੇ ਪੀ ਐਚ ਡੀ ਕਰੋ। ਆਪਣੇ ਆਪ 'ਚ ਇੱਕ ਨਵਾਂ ਵਿਸ਼ਾ ਆ ਜਿਹੜਾ ਕਿ ਵਾਕਈ ਇੱਕ ਤਾਰੀਫ ਦਾ ਹੈ। ਨਵਾਂ ਭੈਣ ਜੀ ਨੇ ਬਹੁਤ ਸੁੰਦਰ ਢੰਗ ਨਾਲ ਉਸਦੀ ਇੰਟਰਪ੍ਰੀਟੇਸ਼ਨ ਦਿੱਤੀ ਹੈ, ਤੋ ਮੈਂ ਇਸ ਬਹੁਤ ਖੁਸ਼ ਹਾਂ। ਮੈਂ ਥੋੜ੍ਹਾ ਪੜ੍ਹ ਸਕਿਆ, ਟਾਈਮ ਹੈ ਨਹੀਂ ਸੀਗਾ, ਲੇਕਿਨ ਮੈਂ ਗਾਹੇ ਬਗਾਹੇ ਬੀਬਾ ਜੀ ਨੂੰ ਮਿਲਦਾ ਰਹਿੰਦਾ ਸੀ ਆ ਕੇ, ਅਤੇ ਮੇਰੇ ਨਾਲ ਇਹ ਬੁੱਕ ਬਾਰੇ ਕੁਛ ਸਾਂਝੀਆਂ ਗੱਲਾਂ ਕਰਦੇ ਰਹਿੰਦੇ ਸਨ। ਪਰ ਇਹਨਾਂ ਦੀ ਸਿਹਤ ਨਾ ਵੀ ਹੁੰਦਿਆਂ ਹੋਇਆਂ ਮੈਂ ਇਹਨਾਂ ਨੂੰ ਬੇਨਤੀ ਕਰਦਾ ਸੀ ਵੀ ਸਿਹਤ ਦਾ ਖਿਆਲ ਰੱਖਣਾ, ਪਰ ਇਹਨਾਂ ਨੇ ਇੰਨਾ ਦ੍ਰਿੜ ਇਰਾਦਾ ਸੀ ਕਿ ਉਸ ਨੂੰ ਸਿਰੇ ਚਾੜ੍ਹਨ ਲਈ ਇੱਕ ਲਗਨ ਦੇ ਨਾਲ ਇਹਨਾਂ ਨੇ ਕੰਮ ਕੀਤਾ। ਮੈਂ ਉਸ ਦੀ ਤਾਰੀਫ ਕਰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹਨਾਂ ਦੀ ਸਿਹਤ ਯਾਫਤਾ ਠੀਕ ਰਹੇ। ਹਾਂਜੀ।
ਹੁਣੀ ਵਧਾਈ ਦੇ ਪਾਤਰ ਨੇ। ਇਹਨਾਂ ਨੇ ਅੱਜ ਗੁਰਮਤਿ ਜੋਤ ਸਿਧਾਂਤ ਉਸਾਰ ਭਾਗ ਪਹਿਲਾ, ਗੁਰਮਤਿ ਜੋਤ ਸਿਧਾਂਤ ਪਸਾਰ ਤੇ ਨਿਰੰਤਰਤਾ ਭਾਗ ਦੂਜਾ ਬੁੱਕ ਰਿਲੀਜ਼ ਕੀਤੇ ਆ ਔਰ ਅਸੀਂ ਇਸ ਸਮਾਗਮ ਦੇ ਵਿੱਚ ਹਾਜ਼ਰ ਹੋਏ, ਸਾਡੇ ਲਈ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਔਰ ਪਰਮਾਤਮਾ ਇਹਨਾਂ ਨੂੰ ਦੀ ਸਿਹਤ ਨੂੰ ਐਦਾਂ ਤੰਦਰੁਸਤੀ ਬਖਸ਼ੇ ਔਰ ਇਹ ਅੱਗੇ ਐਦਾਂ ਦੇ ਕਾਰਜ ਹੋਰ ਕਰਦੇ ਰਹਿਣ ਔਰ ਸਾਨੂੰ ਇਹ ਬਹੁਤ ਹੀ ਵਡਮੁੱਲੀ ਕਿਤਾਬ ਸਾਡੇ ਸਰੋਤਿਆਂ ਦੇ, ਪੜ੍ਹਨ ਵਾਲਿਆਂ ਦੇ, ਪਾਠਕਾਂ ਦੇ ਹੱਥਾਂ ਵਿੱਚ ਆਈ ਹੈ, ਅਸੀਂ ਮਾਣ ਮਹਿਸੂਸ ਕਰਦੇ ਹਾਂ।
ਮੈਂ ਡਾਕਟਰ ਪਰਮੀਤ ਕੌਰ, ਇੰਚਾਰਜ ਗੁਰਮਤਿ ਗਿਆਨ ਆਨਲਾਈਨ ਸਟੱਡੀ ਸੈਂਟਰ। ਸੋ ਅੱਜ ਅਸੀਂ ਡਾਕਟਰ ਬਲਬੀਰ ਕੌਰ ਦੀਆਂ ਦੋ ਕਿਤਾਬਾਂ ਨੇ ਜਿਹੜੀਆਂ ਗੁਰਮਤਿ ਜੋਤ ਸਿਧਾਂਤ ਉਸਾਰ, ਜੋਤ ਸਿਧਾਂਤ ਪਸਾਰ ਤੇ ਨਿਰੰਤਰਤਾ, ਇਹਨਾਂ ਨੂੰ ਅਸੀਂ ਯੂਨੀਵਰਸਿਟੀ ਵੱਲੋਂ, ਆਪਣੇ ਡਿਪਾਰਟਮੈਂਟ ਵੱਲੋਂ ਰਿਲੀਜ਼ ਕਰਨ ਦੀ ਖੁਸ਼ੀ ਲੈ ਰਹੇ ਹਾਂ। ਸੋ ਮੈਨੂੰ ਲੱਗਦਾ ਹੈ ਕਿ ਗੁਰਮਤਿ ਜਿਹੜਾ ਸਾਹਿਤ ਹੈ, ਉਹਦੇ ਵਿੱਚ ਇਹ ਇੱਕ ਬਹੁਤ ਮਹੱਤਵਪੂਰਨ ਜਿਹੜੀ ਮੈਡਮ ਦਾ ਖੋਜ ਦਾ ਪ੍ਰੋਜੈਕਟ ਹੈ। ਔਰ ਜਿੱਥੇ ਤੱਕ ਮੈਂ ਦੇਖ ਰਹੀ ਸੀ ਕਿ ਇਹ ਇੱਕ ਇੰਨਾ ਮਤਲਬ ਅਹਿਮ ਪ੍ਰੋਜੈਕਟ ਹੈਗਾ ਕਿ ਜਿਹੜਾ ਸਿੱਖ ਸਿਧਾਂਤ ਦੇ ਵਿੱਚ ਜੋਤ ਹੈਗੀ ਹੈ ਨਿਰੰਤਰ, ਜਿਹੜੀ ਪਹਿਲੇ ਗੁਰੂ ਸਾਹਿਬਾਨ ਤੋਂ ਸ਼ੁਰੂ ਹੋ ਕੇ ਦਸ ਗੁਰੂਆਂ ਤੱਕ ਕਾਰਜਸ਼ੀਲ ਰਹੀ ਤੇ ਅੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਨੂੰ ਮਤਲਬ ਬਿਰਾਜਮਾਨ ਜਿਹੜਾ ਕੀਤਾ ਗਿਆ ਗੁਰੂ ਗੋਬਿੰਦ ਸਿੰਘ ਵੱਲੋਂ, ਉਹਦੇ ਬਾਰੇ ਇਹ ਇੱਕ ਅਹਿਮ ਪ੍ਰੋਜੈਕਟ ਹੈਗਾ। ਸੋ ਮੈਮ ਨੇ ਬਹੁਤ ਮਿਹਨਤ ਦੇ ਨਾਲ ਇਹ ਤਿਆਰ ਕੀਤਾ।
ਤੇ ਅੱਜ ਅਸੀਂ ਇਹਨੂੰ ਆਪਣੇ ਡਿਪਾਰਟਮੈਂਟ ਵੱਲੋਂ ਰਿਲੀਜ਼ ਕਰਨ ਦੀ ਖੁਸ਼ੀ ਲੈ ਰਹੇ ਹਾਂ। ਤੇ ਮੈਂ ਸਾਰੇ ਹੀ ਸਿੱਖ ਜਗਤ ਨੂੰ ਵੀ, ਖਾਸ ਕਰਕੇ ਜਿਹੜੇ ਸਾਡੇ ਰਿਸਰਚ ਸਕਾਲਰਸ ਨੇ, ਜਿਹੜੇ ਸਾਡੇ ਵਿਦਵਾਨ ਨੇ, ਮੈਂ ਉਹਨਾਂ ਨੂੰ ਇਹ ਬੇਨਤੀ ਕਰਾਂਗੀ ਕਿ ਉਹ ਇਸ ਪ੍ਰੋਜੈਕਟ ਨੂੰ ਜ਼ਰੂਰ ਪੜ੍ਹਨ। ਸੋ ਇੰਨਾ ਹੀ ਮੈਂ ਕਹਿਣਾ ਚਾਹਾਂਗੀ। ਧੰਨਵਾਦ।
ਬਲਵੰਤ ਜੀ।
ਦੇ ਵਿੱਚ ਜੀ ਮੇਰੇ ਵਾਸਤੇ ਦੂਹਰੀ ਖੁਸ਼ੀ ਤੇ ਮਾਣ ਵਾਲੀ ਗੱਲ ਹੈ, ਕਿਉਂਕਿ ਮੇਰਾ ਪਰਿਵਾਰ 'ਚ ਰਿਸ਼ਤਾ ਇਹ ਹੈ, ਮੇਰੇ ਸਾਸੂ ਮਾਂ ਨੇ ਜੀ ਡਾਕਟਰ ਬਲਬੀਰ ਕੌਰ ਜੀ ਤੇ ਮੇਰੀ ਸ਼ਰੀਕ ਹਯਾਤ ਡਾਕਟਰ ਗੁਰਪ੍ਰੀਤ ਕੌਰ ਸੰਧੂ। ਸੋ ਧੰਨਵਾਦ ਦਾ ਮਤਾ ਮੈਂ ਪੇਸ਼ ਕਰੂੰਗਾ ਜੀ। ਸਭ ਤੋਂ ਪਹਿਲਾਂ ਡਾਕਟਰ ਪਰਮੀਤ ਕੌਰ ਜੀ, ਇੰਚਾਰਜ ਗੁਰਮਤਿ ਗਿਆਨ ਆਨਲਾਈਨ ਸਟੱਡੀ ਸੈਂਟਰ। Then ਅੱਜ ਦੇ ਫੰਕਸ਼ਨ ਨੂੰ ਗ੍ਰੇਸ ਕਰ ਰਹੇ ਨੇ ਜੀ ਬਤੌਰ ਮੁੱਖ ਮਹਿਮਾਨ ਡਾਕਟਰ ਹਰਜੋਤ ਸਿੰਘ, ਪ੍ਰੋਫੈਸਰ, ਪੰਜਾਬੀ ਸਾਹਿਤ ਅਧਿਐਨ ਵਿਭਾਗ। ਵਿਸ਼ੇਸ਼ ਮਹਿਮਾਨ doctor Gurpreet Kaur, Assistant Professor, Centre for Distance and Online Education। ਮੁੱਖ ਵਕਤਾ ਡਾਕਟਰ ਸ਼ਮਸ਼ੇਰ ਸਿੰਘ, ਸਾਬਕਾ ਰੀਡਰ, ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਅਧਿਐਨ ਵਿਭਾਗ। ਸੋ ਆਪ ਜੀ ਇੱਥੇ ਤਸ਼ਰੀਫ ਲਿਆਏ, ਮੀਡੀਆ ਦਾ ਖਾਸ ਕਰਕੇ ਬਹੁਤ ਬਹੁਤ ਧੰਨਵਾਦ ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਡੇ ਇਸ ਨਿਮਾਣੇ ਜਿਹੇ ਸੱਦੇ ਦਾ ਮਾਣ ਰੱਖਦੇ ਹੋਏ ਅੱਗੇ ਤੋਂ ਵੀ ਸਾਨੂੰ ਨਿਵਾਜ਼ਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।